ਕਿਆ ਸੋਚਣ ਲੱਗੀ ਵੀ ਆ ਜੈਸਮੀਨ?
ਦੀਦੀ ਯਾਰ, ਮੈਂ ਐ ਸੋਚਦੀ ਆ, ਕਹਿੰਦੇ ਘਰ ਦੀ ਸਫਾਈ ਨਹੀਂ ਹੁੰਦੀ।
ਹਾਂ,
ਆ ਦੇਖ ਤਾਂ ਖਲਾਰੇ ਹੈ, ਹੁਣ ਹੁਣ ਸਿੰਬਰਿਆ ਤਾਂ ਆਹ ਆਹ ਦੇਖ ਤਾਂ ਹਾਲ।
ਪੰਜ ਮਿੰਟ ਨਹੀਂ ਹੋਏ ਸਿੰਬਰੇ ਨੂੰ।
ਫਿਰ ਕਹਿੰਦੇ ਘਰ 'ਚ ਖਲਾਰੇ ਆ, ਅਸੀਂ ਪਾਉਂਦੇ ਆ, ਨਿਆਣੇ ਪਾਉਂਦੇ ਆ। ਲੈ ਇੱਧਰ ਇੱਧਰ ਗੱਲਾਂ, ਇੱਧਰ ਗੱਲਾਂ ਆ ਗੱਲਾਂ।
ਆਹ ਦੇਖੋ ਸਾਡੇ ਖਲਾਉਣ ਖਲਾਰਾ ਪਾਉਣ ਵਾਲੇ ਜੰਤਰ। ਹਰਗੁਣ,
ਬੱਦੀ ਮੰਮਾ ਪਾਉਂਦੀ।
ਏ ਹਰਗੁਣ,
ਗੁੱਸੇ ਆ ਭਾਈ ਦੀਦੀ ਤੇ ਤੇ ਅੱਜ ਤਾਂ ਇਹਨੂੰ ਚੱਕਿਆ ਨੀ।
ਹਰਗੁਣ ਚੱਕ ਲਿਆ, ਮੈਂ ਦੋ ਵਾਰ ਚੱਕ ਲਿਆ।
ਬੱਦੀ ਮੰਮਾ ਗੁੱਸੇ ਆ ਤੂੰ ਬੱਦੀ ਮੰਮਾ ਤੇ ਵੀ ਤੈਨੂੰ।
ਤੂੰ ਜਦ ਬਾ- ਜਦ ਇਹ ਰੋਂਦੀ ਸੀਗੀ ਦੁੱਧ ਲੈਣ ਗਈ ਜਦ ਚੱਕਿਆ, ਜਦ ਪਹਿਲਾਂ ਚੱਕਿਆ ਸੀਗਾ।
ਹੂੰ।
ਹਰਗੁਣ,
ਅੱਛਾ ਅੱਛਾ ਅੱਛਾ, ਨਹੀਂ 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 ਨਹੀਂ, ਅਸੀਂ ਅਸੀਂ ਨਹੀਂ ਬੋਲਣਾ ਹੈਗਾ, ਅਸੀਂ ਨਹੀਂ ਬੋਲਣਾ, ਅਸੀਂ ਬੋਲਣਾ ਨਹੀਂ।
ਓ ਗੁੱਸੇ ਹੋ ਗਈ, ਕਹਿੰਦੀ ਤੈਂ ਮੇਰੀ ਬੜੀ ਮੰਮਾ ਨੂੰ ਕਿਉਂ ਕੁਛ ਬੋਲਿਆ।
ਅੱਛਾ ਅੱਛਾ, ਨਹੀਂ ਬੋਲਦੇ, ਨਹੀਂ ਬੋਲਦੇ।
ਚਲੋ ਇਹਨੂੰ
ਗੁੱਸ ਇਹ ਵੀ ਨਾ ਕਿਸੇ ਨੂੰ ਮਿਸ ਕਰ ਰਹੀ ਆ। ਹੂੰ।
ਮਿਸ ਵਾਲੇ ਬਹੁਤ ਆ।
ਮਿਸ ਤਾਂ ਬਹੁਤ ਜਗ੍ਹਾ ਹੋ ਰਿਹਾ ਅੱਜ।
ਹੂੰ।
ਓ ਮੈਂ ਮੱਝਦੀ, ਓ ਮੈਂ ਮੱਝਦੀ, ਲੈ ਲੈ, ਓ ਮੈਂ ਮੱਝਦੀ ਹੈ ਜੀ।
ਇਹ ਸੁੱਤੀ ਕਦ ਕੁ ਦੀ ਆ?
ਹੁਣੇ ਉੱਠੀ ਤੀ ਜੀ, ਉੱਠੀ ਤੀ ਜੀ ਹੁਣੇ।
ਸ- ਕਿੰਨਾ ਕੁ ਟਾਈਮ? ਅੱਛਾ ਅੱਛਾ ਅੱਛਾ।
ਲਓ ਏਦਾਂ ਪਾ ਲੈਂਦੀ ਹਾਂ। ਅੱਛਾ, ਤੁਸੀਂ ਵੀਡੀਓ ਬਣਾਉਣ ਲੱਗੇ ਹੋਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਭਾਈ ਹੁਣ ਦੇਖੋ ਸਫਾਈ, ਇਸ ਟਾਈਮ ਅਸੀਂ ਝਾੜੂ ਪੋਚਾ ਕਰਤਾ, ਸਾਰਾ ਕੁਝ ਕਰਤਾ, ਠੀਕ ਆ ਜੀ। ਫੇਰ ਖਲਾਰੇ ਪੈ ਜਾਂਦੇ। ਹੁਣ ਕਰੇ ਕੇ ਘਰ ਦੇ ਬੱਚਿਆਂ ਦੇ ਕੰਮ ਆ, ਫਿਰ ਕਹਿੰਦੇ ਘਰ 'ਚ ਸਫਾਈ ਨਹੀਂ ਰੱਖਦੇ, ਨਹੀਂ ਰੱਖਦੇ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਸਫਾਈ ਰੱਖੀਏ।
ਹੂੰ ਹੂੰ।
ਹੁਣ ਆਹ ਟਰੈਕਟਰ ਹੈ, ਸਾਡਾ ਪੁੱਤ ਹੈ ਇਹ, ਇਹਨੂੰ ਖੜਾਈਏ ਕਿੱਥੇ ਫਿਰ? ਗੱਲ ਤਾਂ ਇਹ ਵੀ ਆ।
ਹਾਂ, ਵਿਹੜੇ 'ਚ ਹੀ ਖੜਾ ਉਹੀ ਤੇ।
ਹੁਣ ਸਾਡੀ ਗੱਡੀ ਆ, ਸਾਡਾ ਰੇਜਕ, ਫਿਰ ਹੁਣ ਗੱਡੀ ਦਾ ਹੁਣ ਗੱਲ ਹੋ ਬਾਅਦ 'ਚ, ਇੱਕ ਮਿੰਟ ਇੱਕ ਮਿੰਟ, ਬਹੁਤ ਬਹੁਤ ਮੇਰੇ ਵਿੱਚ। ਅੱਛਾ ਅੱਛਾ, ਰਹਿਣ ਦੇ ਫਿਰ, ਰਹਿਣ ਦੇ ਫਿਰ। ਲੈ ਹਾਂ, ਵਿੱਚ ਅਲਾਰਮ ਵੱਜਦੇ ਆ ਜੀ ਸਾਡੇ। ਤੇ ਹੁਣ ਸਾਡੀ ਗੱਡੀ ਹੈ।
ਮਸ਼ੀਨ।
ਹਾਂ, ਸਰਦਾਰ ਜੀ ਕਹਿੰਦੇ ਵੀ ਥੋੜ੍ਹਾ ਜਿਹਾ ਸ਼ੈੱਡ ਇੱਧਰ ਨੂੰ ਨਾ ਵਧਾਉਣਾ ਹੈ, ਵੀ ਫੇਰ ਗੱਡੀ ਖੜੀ ਕਰੋਗੇ, ਵੀ ਉੱਧਰਲੇ ਪਾਸੇ I think ਚੂਹੇ ਬਹੁਤ ਸਾਨੂੰ ਹਰਾਸ ਜਾ ਕਰਦੇ ਆ ਫੀਡ ਕਰਕੇ।
ਹਾਂ। ਹੂੰ।
ਤੇ ਦੇਖੋ ਜੀ,
ਦਾਦੀ।
ਜਿਵੇਂ ਕਿ ਤੁਹਾਨੂੰ ਪਤਾ ਲੱਗੇ ਗਿਆ ਤਾਂ ਵੀ ਅਸੀਂ ਕਾਹਦੇ ਚੁੱਪਚਾਪ ਜੇ ਸੀਗੇ, ਸਾਡੇ ਛੰਨੇ ਮੰਨੇ ਜੀ ਫਿਰਦੇ ਆ ਜੀ, ਠੀਕ ਹੈ।
ਹੂੰ
ਇੱਕ ਸਾਡਾ ਬੜਾ ਭੁਚਾਲ ਸੁੱਤਾ ਪਿਆ ਜੀ ਅੰਦਰ, ਠੀਕ ਹੈ। ਹੁਣ ਜਾਨੂੰ ਇਹਦੀ ਵਾਰੀ ਆਉਣੀ ਹੈ ਸੌਣ ਨੂੰ, ਜਾਨੂੰ ਉਹਨੇ ਉੱਠ ਜਾਣਾ, ਬੰਦਾ ਜਾਵੇ ਤਾਂ ਜਾਵੇ ਕਿੱਥੇ?
ਹੂੰ।
ਹਾਂ, ਉੱਧਰ ਦੇਖੀ ਨਾ, ਉੱਧਰ ਅਰਜੁਨ ਨਾਨੀ ਕੋਲ, ਦਾਦੇ ਕੋਲ ਸੌਂ ਗਈ। ਮੈਸਾਂ ਦੇਖ ਰਹੀ ਆ। ਦੇਖੀ ਪੁੱਤ, ਗੇਰ ਨਾ ਦੇ।
ਹੂੰ, ਆ ਤੇਰਾ ਭਾਜੀ ਦਿਆ ਨਾ।
ਸੋ ਇੱਕ ਪਾਰਸਲ ਮੰਗਾਇਆ ਤਾ ਜੀ, ਇਹ ਪਾਰਸਲ ਦੇਖਣਾ ਹੈ ਵੀ ਇਹ ਜਿਹੜਾ ਅਸੀਂ ਮੰਗਾਇਆ ਤਾਂ ਵੀ ਉਹੀ ਚੀਜ਼ ਆਈ ਆ, ਕਿਉਂਕਿ ਪਤਾ ਕੀ ਹੋਇਆ, ਇੱਕ ਵਾਰ ਮਨਕੀਰਤ ਤਿੰਨ ਵਜੇ ਥੱਲੇ ਗਿਰਿਆ ਬੈੱਡ ਦੇ। ਹੁਣ ਦੀਦੀ ਤੇ ਭਾਜੀ ਸੁੱਤੇ ਪਏ ਸੀ।
ਸਾਡੇ ਵਿੱਚ ਤੇ ਜਾਨੂ ਮੈਂ ਹੱਥ ਪਾਇਆ, ਜਾਨੂ ਤਾਂ ਗਿਆ।
ਦੇਖ ਲਓ, ਗਲੋਟਣੀਆਂ ਇੱਕ ਤੇ ਇੱਕ ਜਾਂਦਾ।
ਨੀਂਦ 'ਚ ਹੀ ਤੁਰਿਆ ਫਿਰਦਾ ਰਹਿੰਦਾ ਨਾ, ਨੀਂਦ 'ਚ ਹੀ।
ਦੱਸ ਕਿਆ ਕਰੇ ਬੰਦਾ, ਕਿੱਥੇ ਪਾਵੇ ਉਹਨੂੰ ਰੱਖ ਕੇ।
ਹੁਣ ਜਿੱਦਾਂ ਅਹ, ਪਰਸੋਂ ਦੀ ਗੱਲ ਆ, ਮੈਂ ਬਾਹਰ ਕੰਮ ਕਰਨ ਡਈ ਸੀ, ਤੂੰ ਹਰਗੁਣ ਨੂੰ ਲੈ ਕੇ ਬੈਠੀ, ਮੰਮੀ ਮੈਨੂੰ ਇੱਧਰ ਬਾਹਰੇ ਕੁਛ ਕਰਦੇ ਸੀਗੇ।
ਹੈਂ
ਇਹ ਮਨਕੀਤ ਦੀ ਮਾੜੀ ਜਿਹੀ ਆਵਾਜ਼ ਆਈ ਊਂ, ਜਾਨੂ ਮੈਂ ਅੰਦਰ ਗਈ, ਮੁੰਡਾ ਬੈੱਡ ਤੋਂ ਹੇਠਾਂ ਲੱਤਾਂ ਲਮਕਾਈ ਬੈਠਾ।
ਦੱਸ
ਮੈਂ ਕਹਿੰਦੀ ਇੱਕ ਵੀ ਸਕਿੰਟ ਮੈਂ ਲੇਟ ਹੋ ਜਾਂਦੀ, ਬਸ ਇਹ ਤਾਂ ਗਿਆ ਹੇਠਾਂ।
ਇਹ ਗਲੋਟਣੀਆਂ ਹੀ ਬਹੁਤ ਖਾਂਦਾ ਇਹ, ਦੱਸ ਕਿਆ ਕਰੇ ਬੰਦਾ।
ਉਹੀ ਤਾਂ ਹੈਗਾ,
ਉਹ ਤਾਂ ਚੱਲ ਗਿਰਨ ਦਾ ਕੋਈ ਨੀ, ਸੱਟ ਪੇਟ ਨਾ ਖਾ ਲਵੇ ਬਸ, ਹੋਰ ਨਹੀਂ ਕੋਈ ਚੱਕਰ ਹੈਗਾ ਯਾਰ।
ਉਹੀ ਤਾਂ। ਇੱਕ ਤਾਂ ਲੱਤਾਂ ਲਮਕਾ ਕੇ ਪਹਿਲਾਂ ਬਹਿੰਦਾ ਏ, ਫੇਰ ਬਸ ਜਦੇ ਹੀ
ਆਪਣੇ ਜਲਵੇ ਦਿਖਾਉਂਦਾ ਹੈ,
ਆਹੋ ਜਲਵੇ ਦਿਖਾਉਂਦਾ।
ਮੇਰਾ ਚਾਚੂ ਆ ਗਿਆ, ਮੈਨੂੰ ਚੀਜੀ ਲਿਆਇਆ ਜੀ ਮੇਰਾ ਚਾਚੂ। ਜਾ ਚਾਚੂ ਨੂੰ ਦਰਵਾਜ਼ਾ ਖੋਲ ਕੇ ਆ, ਜਾ ਭੱਜ ਕੇ ਜਾ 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 ਜਾ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ।
ਪਾਜੀ ਨੂੰ ਕਰਦੇ ਆ ਸਰਪ੍ਰਾਈਜ਼, ਉਹਨੂੰ ਕਹਿੰਦੇ ਆ ਅਸੀਂ ਮੰਗਾ ਲਿਆ ਪਾਰਸਲ।
ਦੇਖੀ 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 ਦੇਖੀ,
ਹੋ ਜਾਂਦੀ ਦੇਖ ਲਾ।
ਖੋਲ ਦੇ ਛੇਤੀ, ਦੇਖ ਇਹ ਮੇਰਾ ਪੁੱਤ।
ਹੂੰ ਚਾਚੂ ਆ ਗਿਆ, ਨੂਰ ਦਾ ਚਾਚੂ ਆ ਗਿਆ, ਨੂਰ ਦਾ ਚਾਚੂ।
ਕਿਹਦਾ ਚਾਚੂ ਆਇਆ ਏ?
ਕਾ ਮੇਲਾ
thank you ਕਹੋ ਇਹਨੂੰ।
ਕਹਿੰਦੇ ਮੇਲਾ।
Thank you.
ਇੱਕ ਤੋਹਫਾ ਆਇਆ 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 ਤੁਹਾਡੇ ਲਈ, ਤੁਹਾਡੇ ਲਈ, ਤੁਹਾਡੇ ਲਈ।
ਆ thank
ਮੇਰੇ ਲਈ ਤਾਂ।
ਦੱਸਾਂ ਕਿਆ, ਬਿੰਦਾ ਭਾਜੀ ਰਾਤ ਨੂੰ ਸੁੱਤਾ ਸੁੱਤਾ ਗਿਰ ਜਾਂਦਾ, ਇਸ ਕਰਕੇ ਬੈੱਡ ਰੇਲਿੰਗ ਮੰਗਾਈ ਤੁਹਾਡੇ ਵਾਸਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਗਿਰ ਜਾਣਾ ਸੀ।
ਲੈ,
ਤੁਹਾਡੇ ਲਈ ਸਮਾਨ ਮੰਗਾਇਆ ਸੀ। ਕਿਆ ਲਿਆਏ ਆ? ਬੜਾ ਖੜਕਦਾ ਕੁਛ ਜੇਬ 'ਚ, ਕੁਛ ਹੋਰ ਵੀ ਹੈ, ਲਫਾਫਾ ਲਫੂਫਾ ਜਿਹਾ ਖੜਕਦਾ।
ਹੈੱਡਫੋਨ ਆ। ਕੁਛ ਵੀ ਨਹੀਂ, ਮੈਂ ਕਿਤੇ ਜਰ ਮੈਂ ਕਿਤੇ ਜਰਦਾ ਲਾਉਂਦਾ।
ਆ ਦੇਖੋ, ਆ ਦੇਖੋ, ਮੈਂ ਕਿਹੜੇ ਕਹਿੰਦੀ ਤੁਸੀਂ ਜਾ
ਪੈਸੇ ਆ ਹੈ ਨਹੀਂ।
ਲਿਆਓ ਫਿਰ ਪੈਸੇ।
ਅੱਛਾ, ਟੌਫੀਆਂ ਏ।
ਹਾਂ ਇਹ ਕਿਹੇ ਜੇ ਆ, ਦੇਖਿਆ? ਦੇ ਦੋ ਜੀ ਇੱਕ ਇੱਕ ਮੈਨੂੰ ਦੇ ਦੋ
ਇੱਕੇ ਆ।
ਤੇ ਖਾ ਲਓ।
ਲੈ,
ਹੈ ਤਾਂ ਜੇਬ 'ਚ ਖਾਸੀਆਂ ਏ, ਪਰ ਦੇਣੀਆਂ ਨਹੀਂ ਚਾਹੁੰਦੇ।
ਦੀਦੀ ਨੂੰ ਵੀ ਦੋ ਇੱਕ ਮੇਰੀ ਨੂੰ,
ਮੇਰੇ ਯਾਦ ਹੀ ਨਹੀਂ ਆਏ ਆ ਵੀ ਮੈਂ ਟੌਫੀਆਂ ਲਈਆਂ, ਨਹੀਂ ਤਾਂ ਮੈਂ ਹੁਣ ਖਾ ਜਾਣੀਆਂ ਦੀਆਂ ਸਾਰੀਆਂ। ਭੁੱਲ
ਦੀਦੀ ਨੂੰ ਵੀ ਦੋ ਇੱਕ।
ਲਿਆ।
ਮੈਂ ਭੁੱਲ ਗਿਆ ਲੈ ਕੇ।
Thank
ਨੂਰ, ਨੂਰ ਨੂੰ ਐਦਾਂ ਦੀ ਦਿਓ।
ਪਾਪਾ ਜੀ ਨੂੰ, ਨੂਰ ਨੂੰ ਕਿੱਥੇ ਆ?
ਮੈਨੂੰ ਦੋ ਦੇ, ਇੱਕ ਦਾ ਕਿਆ ਹੈ?
ਹਾਂ
ਪਾਪਾ ਜੀ ਇੰਨੀਆਂ ਨਹੀਂ ਹੈਗੀਆਂ, ਚਾਰ ਪੰਜ।
ਇੱਕ ਦਾ ਕਾ ਲੈਣਾ?
ਲੈ ਆ, ਪੂਰੀਆਂ ਪੂਰੀਆਂ ਹੀਆਂ, ਹੋਰ ਨਹੀਂ ਹੈ। ਕਿਹੜੀ ਖਾਣੀ ਪੁੱਤ?
ਨੂਰ ਨੂੰ
ਕਿਹੜੀ ਖਾਣੀ?
ਮੈਂ
ਉਹਨੇ ਭਾਵੇਂ ਦੋਵੇਂ ਹੀ ਲੈ ਲਵੇ ਉਹ ਤੁਹਾਡੇ ਤੇ।
ਗਲ ਚ ਤਾਂ ਨਹੀਂ ਫਸਾ ਲੂੰਗੀ?
ਨਹੀਂ, ਖੋਲ ਕੇ ਨਹੀਂ ਦੇਣੀ, ਐਹੀ ਦੇਣੀ ਆ।
ਐਦਾਂ ਕਿਆ ਫਾਇਦਾ?
ਆਪੇ ਖੋਲਣੀ
ਲੈ, ਉਹ ਖੇਲੀ ਜਾਣਾ ਉਹਨੇ, ਖਾਂਦੀ ਨਹੀਂ ਮਿੱਠੇ,
ਬਸ ਖੁਸ਼ ਆ ਹੋ ਵੀ ਮੈਨੂੰ ਟੌਫੀ ਮਿਲ ਗਈ।
ਮਿੱਠਾ ਨਹੀਂ ਨਾ ਖਾਣਾ ਇਹਨੇ।
ਤੇ ਦਾਅ ਪਤਾ ਕਿੱਧਰ ਲਾਇਆ ਜਾ ਰਿਹਾ ਜੀ ਵੀ ਨੂਰ ਤੇ ਬਾਅਦ ਮੈਂ।
ਉਹਨੇ ਇਹੋ ਜੀ ਕਰ ਦੇਣੀ ਆ ਨਾ ਮੁੜ ਕੇ ਬੰਦੇ ਆ ਨਾ ਦੋ, ਇਹਨੇ ਖੋਲ ਲੈਣੀ, ਦੂਈ ਦੋ।
ਲੈ ਪੁੱਤ, ਆ ਲੈ।
Thank you ਕੌਣ ਕਹੂਗਾ? ਤੇ ਤੋਹਫਾ ਤੁਹਾਨੂੰ ਆਇਆ ਆਇਆ ਕਿਹਨੇ ਭੇਜਿਆ ਦੱਸ ਦੋ ਮੈਨੂੰ।
ਪੁੱਤ ਗਿਰ ਨਾ ਜਾਈ।
ਹੂੰ।
ਦੱਸੋ ਕਿਹਨੇ ਭੇਜਿਆ ਤੁਹਾਨੂੰ ਇਹ, ਮੈਨੂੰ ਪਤਾ ਹੋਣਾ ਚਾਹੀਦਾ।
ਕਿਹਨੇ ਭੇਜਿਆ?
ਮੈਨੂੰ ਦੱਸ ਦੋ ਕਿਹਨੇ ਭੇਜਿਆ ਇਹ, ਨਹੀਂ ਆਪਣੇ ਚ ਲੜਾਈ ਹੋਊਗੀ।
ਹੂੰ।
ਬਾਈ ਤੋ ਤੋਹਫਾ ਹੁਣ।
ਉਹ ਆਇਆ ਤਾਂ ਫਲਿੱਪਕਾਰਟ ਵੱਲੋਂ ਇਹ ਨਾ ਇਹ ਦੀਦੀ ਨੇ ਆਰਡਰ ਕਰਿਆ ਨਾ ਮੈਂ ਆਰਡਰ ਕਰਿਆ, ਭਾਜੀ ਤਾਂ ਕਰ ਦਿੰਦੇ ਨਹੀਂ ਹੈਗੇ।
ਹੂੰ ਹੂੰ
ਪਹਿਲਾਂ ਮੈਨੂੰ ਦੱਸ ਦੋ ਇਹ,
ਖਾਸਾ ਭਾਰਾ ਇਹ ਸਿਸਟਮ ਜਿਹਾ ਇਹ।
ਇਹ ਕੁਛ ਹੈਗੀ ਮੈਨੇ ਆ।
ਪਹਿਲਾਂ ਮੈਨੂੰ ਕਿਹਨੇ ਕਿਹਨੇ ਭੇਜਿਆ,
ਕਿਆ
ਇਹ ਚ ਮੋਹਰਾਂ ਲੱਗਦੀਆਂ ਸੋਨੇ ਦੀਆਂ।
ਇੱਥੇ ਲਿਖਿਆ ਵਾ ਹੁਣ, ਉੱਪਰ ਲਿਖਿਆ ਵਾ ਹੋਣਾ, ਜੇ ਕਿਸੇ ਨੇ ਭੇਜਿਆ ਹੁੰਦਾ ਤਾਂ ਇਹਦੇ
ਪਹਿਲਾਂ ਮੈਨੂੰ ਬੋਲੋ।
ਹਾਂ।
ਉੱਪਰ ਲਿਖਿਆ ਬਾਈ ਹੋਣਾ ਤਾਂ।
ਫੂਲਾ ਦੇਵੀ ਕੌਣ ਆ?
ਫੁੱਲਾਂ ਦੇ ਵੀ ਤਾਂ ਕੋਈ ਹੈ ਹੀ ਨਹੀਂ।
ਭਾਜੀ ਤੁਹਾਡਾ ਭਾਈ ਮੈਨੂੰ ਧੋਖਾ ਦਿੰਦਾ, ਫੂਲਾ ਦੇਵੀ ਨੇ ਕੁਰੀਅਰ ਵੀ ਭੇਜਤਾ ਘਰ।
ਉਹ ਲੈ, ਰੋਜ਼ ਹੂੰ ਕਿਆ ਜੀ
ਭਾਜੀ ਨੂੰ ਵੀ ਸ਼ੌਕ ਲੱਗਿਆ ਵੀ ਫੂਲਾ ਦੇਵੀ ਕੌਣ ਆ ਜਿਹਨੇ ਕੁਰੀਅਰ ਭੇਜਿਆ, ਇਹ ਮੈਨੂੰ ਧੋਖਾ ਦਿੰਦੇ ਆ।
ਹੂੰ।
ਲੈ ਲੈ ਗੋਡਿਆਂ ਥੱਲੇ ਕਾਹਨੂੰ ਟਾਈਮ ਲਾਉਂਦੀ ਇਹਨੂੰ।
ਦੱਸ ਦੋ ਪਹਿਲਾਂ ਮੈਨੂੰ ਦੱਸ।
ਮੰਗਾਇਆ ਹੋਣਾ ਕੁਛ ਆਨਲਾਈਨ।
ਦੀਦੀ ਦੀਦੀ ਮੰਗਾਇਆ?
ਨਾ ਮੈਂ ਨਹੀਂ ਮੰਗਾਇਆ, ਮੈਨੂੰ ਤੁਸੀਂ ਪੈਸੇ ਹੀ ਕਿੱਥੇ ਦਿੰਦੇ ਆ, ਮੈਂ ਮੰਗਾ ਲਵਾਂ ਕੁਛ।
ਨਹੀਂ, ਮੈਂ ਵੀ ਨਹੀਂ ਮੰਗਾਇਆ।
ਲੈ
ਮੇਰਾ ਤਾਂ ਹੱਥ ਤੁਹਾਨੂੰ ਪਤਾ ਹੁੰਦਾ,
ਤੁਸੀਂ ਨਾ ਕਦੇ ਖੁਸ਼ ਹੋਇਓ।
ਮੇਰਾ ਤਾਂ ਤੁਹਾਨੂੰ ਪਤਾ ਹੀ ਹੁੰਦਾ। ਮੈਂ ਤਾਂ ਜਦ ਗਾਹ ਪਾ ਦਿੰਦੀ, ਮੈਂ ਆਹ ਚੀਜ਼ ਮੰਗਾ ਲਈ,
ਹਮ,
ਕਿਆ
ਇਹ ਵੀ ਕੋਈ ਰਾਜ ਆ।
ਕਿਆ ਪਤਾ ਕੋਈ ਲੈਟਰ ਲੂਟਰ ਹੋਵੇ।
ਨਹੀਂ ਉਹ ਹੈ ਖਾ ਕਾਫੀ ਭਾਰਾ ਜਿਹਾ ਇਹ।
ਹੁਣ ਮੈਨੂੰ ਕਿਆ ਪਤਾ ਤੁਹਾਨੂੰ ਆਇਆ।
ਲੈ ਖੋਲ ਕੇ ਦੇਖ ਲੈਂਦੇ ਆ।
ਪਹਿਲਾਂ ਦੱਸੋ ਇਹ ਕਿਹਨੇ ਭੇਜਿਆ, ਨਹੀਂ ਮੈਂ ਅੱਗੇ ਲਾ ਦੇਣੀ, ਦੇਖਣਾ ਵੀ ਨਹੀਂ।
ਨਾ ਦੱਸ।
ਉਹ ਕਿਸੇ ਨੇ ਨਹੀਂ ਭੇਜਿਆ ਯਾਰ, ਤੁਸੀਂ ਉਹ ਮੰਗਾਇਆ ਮੈਨੂੰ ਪਤਾ।
ਆਹੀ ਮੰਗਾਇਆ, ਪੁੱਛ ਲਓ ਕਿਹਦੇ ਪਰ ਸ਼ੱਕ ਆ, ਮੇਰੇ ਪਰ ਕਿ ਦੀਦੀ ਪਰ?
ਨਾ ਤੁਸੀਂ ਦੋਹੇ ਇੱਕੋ ਜਿਹੇ।
ਅੱਖ ਅੱਖ ਮੂੰਹ
ਹੋਰ ਕਿਆ ਖਬਰਾਂ ਕਿਆ ਮੰਗਾਇਆ ਵਾ? ਪਹਿਲਾਂ ਐਂ ਦੱਸੋ ਇਹਦੇ ਪੈਸੇ ਕਿਹਨੇ ਦਿੱਤੇ?
ਇਹਦੇ ਪੈਸੇ ਲੱਤੇ ਹੀ ਨਹੀਂ ਉਹਨੇ।
ਲੈ ਦਿੱਤੇ ਨਹੀਂ, ਬਾਪੂ ਵਾਲਾ ਰਾਜ ਆ।
ਲੱਤੇ ਕਿ ਨਹੀਂ ਐਂ ਦਿੰਦਾ ਅਗਲਾ।
ਨਹੀਂ ਲੱਤੇ ਨਹੀਂ, ਇਹ ਆਨਲਾਈਨ ਪੇਮੈਂਟ ਹੋਈ ਵੀ ਦੀਦੀ।
ਅੱਛਾ
ਕਰਾਵਾਂ ਗੂਗਲ ਪੇ ਚੈੱਕ ਕਰਾਵਾਂ ਜਿਹਨੇ ਹੁਣੇ ਕਰੇ ਆ।
ਹਾਂ ਬਾਈ ਤੈਂ ਦਿੱਤੇ ਆ ਫੇਰ ਫੇਰ ਮੰਗਾਇਆ ਬਈ ਨਾ ਕੁਛ ਜਾਣ ਕੇ ਹੀ ਕਰੀ ਹੈ,
ਮੁੱਦ ਤੇ ਤੋਂ ਆਇਆ ਨਹੀਂ, ਭਾਜੀ ਨੇ ਕਰਿਆ ਇਹ ਪੇਮੈਂਟ। ਮੁੱਦਕਾ ਮੁੱਦਕਾ ਅਸੀਂ ਪਤਾ ਕਾਤੇ ਪੇਮੈਂਟ ਕਰੀਏ? ਇੱਕ ਮਿੰਟ, ਜੇ ਤੁਸੀਂ ਕਹੋ ਵੀ ਪੇਮੈਂਟ ਸਾਨੂੰ ਆਏ ਆ ਵੀ ਐਡਰੈਸ ਤੁਹਾਡੇ ਨਾਂ ਦਾ ਹੈ, ਵੀ ਰਵਿੰਦਰ ਸਿੰਘ ਦੇ ਨਾਂ ਦਾ, ਫਿਰ ਘਰ ਚੋਂ ਹੀ ਕਿਸੇ ਨੇ ਮੰਗਵਾਇਆ ਵਾ ਵੀ ਕਰ ਦੋ ਪੇਮੈਂਟ।
ਐਂ ਵੀ ਹੋ ਜਾਂਦਾ।
ਹੋਰ ਕਿਆ।
ਨਹੀਂ ਪੁੱਤ, ਖੋਲਣੀ ਨਹੀਂ ਹੈਗੀ, ਸੰਗ ਚ ਬੱਜੂ।
ਫਿਰ ਤਾਂ ਮੈਂ ਐਂ ਕਰਦਾ, ਨਹੀਂ ਖੋਲ ਕੇ ਦੇ ਦੋ। ਫਿਰ ਤਾਂ ਮੈਂ ਐਂ ਕਰਦਾ, ਪੰਜ ਸੱਤ ਜੋੜੇ ਬੂਟਾਂ ਦੇ ਹੈਂ ਥੋੜ੍ਹੀਆਂ ਹੋਰ ਆਈਟਮਾਂ ਮੰਗਾ ਲੈਂਦਾ।
ਥੋੜੀ ਪਊਗੀ।
ਮੈਂ ਦੁੱਧ ਪਾਉਣ ਗਿਆ ਵਾ ਹੋਊਗਾ, ਬਾਈ ਨੂੰ ਕਹਿਣਾ ਯਾਰ ਘਰਾਂ ਦੇ ਆ ਜਾ ਕੇ।
ਹਾਂ, ਫਿਰ ਤੁਹਾਤੇ ਪੈਸੇ ਲੈ ਲੈਣੇ ਅਸੀਂ, ਤੇਰਾਂ ਸੌ ਸਾਡੇ ਕੋਲ ਹੈ ਤਾਂ ਅਸੀਂ ਪੇਮੈਂਟ ਕਰਤੀ, ਉਹ ਥੋਤੇ ਲੈ ਲੈਣੇ।
ਹੂੰ
ਰਵਿੰਦਰ ਗੱਲ ਨੂੰ ਘਮਾਓ ਨਾ, ਮੈਨੂੰ ਦੱਸੋ ਕਿਹਨੇ ਭੇਜਿਆ।
ਸਾਡਾ ਜੱਗੀ ਸਿੰਘ ਜਿੰਦਾਬਾਦ, ਇਦਾਂ ਹੀ ਪੇਮੈਂਟ ਕਰਦਾ ਰਵੇ ਉਹ।
ਸੀਰੀਅਸ
ਸੀਰੀਅਸ।
ਦੱਸੋ ਜੀ।
ਜੀ ਤਾਂ ਦੂਜੇ ਵਿਆਹ ਤਾਂ ਨਹੀਂ ਕਰਾਏਗਾ।
ਅਬ ਚਲੋ।
ਇਹ ਨਹੀਂ ਮੈਨੂੰ ਦੱਸ ਦੇ, ਜਿਵੇਂ ਅੱਜ ਕੱਲ ਦੋ ਦੋ ਵਿਆਹ ਕਰਾ ਕੇ ਰੱਖਦੇ ਆ।
ਉਹ ਯਾਰ ਪੁੱਠੇ ਕੰਮ ਨਹੀਂ ਕਰੀਦੇ ਹੁੰਦੇ। ਤੂੰ ਕਿਆ ਹਿੱਲਿਆ ਖੋਲ ਕੇ ਦੇਖੀ।
ਅੱਜ ਕੱਲ ਦੇ ਜ਼ਮਾਨੇ 'ਚ ਤੇ ਇੱਕ ਰੱਖੜੀ ਔਖੀ, ਇਹ ਵਿਚਾਰੀ ਨੇ ਦੋ
ਹਾਂ, ਇਹਦੀ ਪਹਿਲਾਂ ਦੱਸ।
ਜਿਹੜੀਆਂ
ਇੱਕੇ ਦੋ ਨਾਲ ਦੀ ਆ।
ਦੀਦੀ ਨੇ ਮੰਗਾਇਆ ਸੀਗਾ ਪਾਰਸਲ ਇਹ।
ਕਿਆ ਇਹ?
ਦੇਖੋ ਤਾਂ ਓਪਨ ਕਰਿਆ ਤੈਨੂੰ।
ਉਹੀ ਬੈੱਡ ਦੇ ਆਲੇ ਦੁਆਲੇ ਲਾਉਣ ਨੂੰ, ਬੈੱਡ ਰੇਲਿੰਗ।
ਰੇਲਿੰਗ ਰੈਲਿੰਗ ਨਹੀਂ ਤੀ ਮੰਗਾਈ ਵੀ ਮਨਕੀਰਤ ਗਰੋਟਣੀਆਂ ਖਾ ਕੇ ਥੱਲੇ ਗਿਰ ਜਾਂਦਾ ਜੀ।
ਅੱਛਾ ਉਹ ਆਏ, ਉਹ ਤੇਰੀ ਲੈ ਏਦਾਂ ਹੀ ਖੁੱਲ ਗਿਆ।
ਹਾਂਜੀ। ਨੂਰੂ ਆਜਾ ਪੁੱਤ, ਇੱਧਰ ਨੂੰ ਆਜਾ।
ਨੂਰੇ ਇੱਧਰ ਆ ਜਾ ਪੁੱਤ, ਜਾ ਫਿਰ ਦੇਖੀਏ ਕਿਆ ਆਈਟਮ ਆ ਇਹਦੇ ਚ।
ਜੇ ਲਗਾ ਕੇ ਦੇਖ ਲਓ ਜੇ ਠੀਕ ਬੈਠੀ।
ਆ ਕੀ ਲਿਖਿਆ ਵਾ?
ਹੂੰ
Give a missed call, miss call.
ਨੂਰੇ ਇੱਧਰ ਆ ਜਾ ਪੁੱਤ।
ਪੁੱਤ ਮੂੰਹ ਤੇ ਨਾ ਵੱਜੇ।
ਉਹ ਤੇਰੀ
ਇੱਧਰ ਜੋਨੀ ਜੋਨੀ ਬੋਲ ਪਿਆ।
ਉਧਰ ਜੌਨੀ ਜੌਨੀ ਬੋਲ ਪਿਆ। ਉਹ ਲੈ
ਉੱਪਰ ਤੇ ਚੱਕ ਲਓ, ਵੱਜੀ ਹੋ ਜਾਣਾ ਇੱਧਰ।
ਆ ਇੱਧਰ ਤੇ ਓਪਨ ਹੋਣਾ, ਦੇਖੋ ਟੇਪ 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 ਲੱਗੀ ਵੀ।
ਦੇਖਦੇ ਆ ਭਾਈ ਕਿਆ ਨਿਕਲਦਾ ਹੁਣ ਇਹਦੇ ਚੋਂ। ਆਈਟਮ ਇਹ ਕਾਮਯਾਬ ਹੁੰਦੀ ਕਿ ਨਹੀਂ?
ਹੂੰ।
ਹੂੰ
ਤੁਹਾਡੇ ਪਰ ਟਰਾਈ ਕਰ।
ਇੱਕ ਦਿਨ ਸਾਡਾ ਮਨਕੀਰਤ ਗਿਰ ਗਿਆ ਜੀ ਰਾਤ ਨੂੰ, ਹੈਂ, ਤਾਂ ਕਰਕੇ ਫਿਰ ਉਦਣ ਮੈਂ ਹੀ ਕਿਹਾ ਭਾਬੀ ਨੂੰ, ਮੈਂ ਕਿਹਾ ਇੱਕ ਉਹ ਆਉਂਦੀ ਜਾਲੀ ਜੀ, ਉਹ ਮੰਗਾਓ।
ਗਰੋਟਣੀ ਖਾ ਕੇ।
ਇੱਕ ਲੱਤਾਂ ਲਮਕਾ ਕੇ ਹੇਠਾਂ ਬਹਿ ਜਾਂਦਾ ਉੱਠ ਕੇ, ਫਿਰ ਆਵਾਜ਼ ਮਾਰਦਾ।
ਚੱਕਰ ਪਤਾ ਕਿਆ, ਨਿਆਣੇ ਦੇ ਨਿਆਣੇ ਦੇ ਕਿਤੇ ਕਸੂਤੀ ਸੱਟ ਵੱਜ ਜਾਵੇ ਫਿਰ ਔਖਾ ਹੋ ਜਾਂਦਾ।
ਉਹੀ ਤਾਂ ਹੈਗਾ,
ਹੁਣ ਤਾਂ ਚਲੋ ਇਹ ਹਜ਼ਾਰ ਪੰਦਰਾਂ ਸੌ ਹੀ ਲੱਗਿਆ, ਫੇਰ ਫੇਰ ਦੇਖ ਲਓ ਕਿੰਨੇ ਲੱਗਣੇ ਆ।
ਉਹੀ ਤੇ ਨਿਆਣਾ ਹੈਗਾ, ਸਿਰ ਦੀ ਸੱਟ ਤਾਂ ਵੈਸੇ ਵੀ ਜ਼ਿਆਦਾ ਉਹ ਹੁੰਦਾ।
ਗੱਲ ਆ ਗਈ ਨਾ ਵੀ
ਦੀਦੀ ਕਹਿੰਦੇ ਸੁੱਤਾ ਪਿਆ ਬਹੁਤ ਘੁੰਮਦਾ ਉਹ।
ਇਹ ਹੁਣ ਇੱਥੇ ਖੋਲਣ ਦਾ ਕੋਈ ਫਾਇਦਾ ਨਹੀਂ,
ਬੈੱਡ 'ਚ ਦੇਖੀਏ, ਚੱਲੀਏ ਅੰਦਰ।
ਇਹਨੂੰ ਹੁਣ ਅੰਦਰ ਜਾ ਕੇ ਦਿਖਾਉਂਦੇ ਆ ਤੁਹਾਨੂੰ,
ਮਨਕੀਰਤ ਸੁੱਤਾ ਪਿਆ ਬੈੱਡ ਤੇ।
ਮੇਰੇ ਇੱਕ ਬੈੱਡ ਪਰ ਲਾ ਕੇ ਦੇਖ ਲਓ।
ਹਾਂ ਚੱਲ
ਚਲੋ।
ਉੱਧਰ ਲਾ ਕੇ ਦੇਖ ਲੈਂਦੇ ਆ, ਅੰਦਰ ਜਾ ਕੇ ਹੀ ਮਿਲਦੇ ਹੁਣ ਤੁਹਾਨੂੰ।
ਚਲੋ ਚਲੋ।
ਮੇਰੀ ਨੂਰ ਦਾ ਵਿਆਹ ਗਿੱਧਾ ਪਾ ਦੋ ਕੁੜੀਆ।
ਅੱਜ ਇਹਨੇ ਸਵੇਰੇ ਰੱਟਾ ਲਾਇਆ ਵਾ, ਉਹਨੂੰ ਕਹੀ ਜਾਵੇ ਮਨਕੀਰਤ ਨੂੰ, ਗਿੱਧਾ ਪਾਓ ਮਾਮੇ ਆਉਂਗੇ, ਗਿੱਧਾ ਪਾਓ ਮਾਮੇ ਆਉਂਗੇ, ਸਾਜਰੇ ਤੜਕੇ ਹੀ।
ਹਾਂ ਨੂਰ, ਕਹੀ ਕਹੀ ਗਿੱਧਾ ਪਾਓ ਕੁੜੀਓ।
ਸਾਜਰੇ ਹੀ ਕਹਿਣ ਲੱਗ ਪੂਗੀ, ਮੰਮਾ ਬਾਗਾ ਖਾਣਾ, ਨੂਡਲ ਖਾਣੇ। ਮੈਂ ਚੱਲ ਲੱਗੀ ਆ ਠੇਲਾ ਖੋਲਣ।
ਤੇ ਲਓ ਜੀ ਫਿਰ ਹੁਣ ਖੋਲੀਏ ਪਟਾਰਾ, ਦੇਖੀਏ ਭਾਈ ਕਿਵੇਂ ਫਿੱਟ ਹੋਣਾ ਇਹ ਸਿਸਟਮ।
ਦੇਖਦੇ ਆ ਤੁਸੀਂ।
ਹਜੇ ਫਿਲਹਾਲ ਉੱਧਰ ਜਿਹੜੇ ਬੈੱਡ ਤੇ ਲੱਗਣਾ ਇਹ, ਉਹ ਬੈੱਡ ਤੇ ਮਨਕੀਰਤ ਸੁੱਤਾ ਪਿਆ, ਜਿਹਦੇ ਵਾਸਤੇ ਸਪੈਸ਼ਲ ਇਹ ਚੀਜ਼ ਮੰਗਾਈ ਆ। ਚੀਜ਼ ਇਹ ਚੀਜ਼ ਇਹ ਬਹੁਤ ਵਧੀਆ ਜਾਲੀ ਆ, ਮੈਂ ਦੇਖੀ ਵੀ ਪਹਿਲਾਂ ਮੇਰੇ ਬਾਣ ਦੇ ਲੱਗੀ ਹੋਈ ਸੀ ਇੱਕ ਦੇ, ਪਰ ਸੇਫਟੀ ਹੈ ਇਹਦੇ ਚ,
ਜਾਲਿਓ ਆ ਇਹ।
ਹਮ।
ਬੱਚਾ ਨੀਚੇ ਨਹੀਂ ਗਿਰਦਾ, ਇੰਨੀ ਉੱਚੀ ਹੋ ਜਾਂਦੀ ਇਹ ਬੈੱਡ ਤੋਂ।
ਨੀਚੇ ਗਿਰਨ ਤੇ ਬਚਾਅ ਰਹਿੰਦਾ ਬੱਚੇ ਦਾ।
ਐ ਨਾ ਜਿੱਦਾਂ ਨਿ- ਨਿਆਣੇ ਨੂੰ ਕੋਲ ਵਿੱਚ ਛੱਡ ਕੇ ਕੱਪੜੇ ਕੁਪੜੇ ਤਹਿ ਲਾਣੇ, ਇਹ ਕੰਮ ਕਰ ਸਕਦਾ।
ਹੁਣ ਗੱਲ ਆਏ ਆ ਤੈਂ ਤੂੰ ਵੀ ਚਲੋ ਬਾਈ ਚਾਂਸ ਉਹਦੀ ਆਦਤ ਹੈਗੀ ਆ ਰਾਤ ਨੂੰ ਜਲਦੀ ਉੱਠ ਜਾਂਦਾ ਜੀ ਉਹ ਉਹ ਕੁਦਰਤੀ ਉਹ ਨਾ ਉਹਨੂੰ ਨੀਂਦ ਘੱਟੇ ਆ ਕੁਦਰਤੀ, ਫਿਰ ਉੱਠ ਕੇ ਭੱਜਦਾ ਥੱਲੇ ਨੂੰ, ਫਿਰ ਗਿਰਨੇ ਦਾ ਡਰ ਆ।
ਹੂੰ।
ਜੇ ਚਲੋ ਬਾਈ ਚਾਂਸ ਬੱਚਾ ਉੱਠ ਵੀ ਗਿਆ ਤਾਂ ਗਿਰੂਗਾ ਨਹੀਂ ਇੰਨੀ।
ਇੱਕ ਨਵਾਂ ਸ਼ੌਂਕ ਜਾਗਿਆ ਅੰਕਲ ਜੀ ਜੱਟ ਚ, ਥੱਲੇ ਪੈਰ ਲਮਕਾ ਕੇ ਰੋਂਦਾ ਫਿਰ ਵੀ ਮੈਂ ਉੱਠ ਗਿਆ।
ਪੈਰ ਹੇਠਾਂ।
ਪਹਿਲਾਂ ਉਹਨੇ ਉੱਠਣਾ, ਫਿਰ ਪੈਰ ਲਮਕਾਉਣੇ, ਫਿਰ ਰੋਣਾ ਵੀ ਮੈਂ ਉੱਠ ਗਿਆ।
ਤੇ ਭਤੀਜਾ ਕਿਹਦਾ
ਮੇਰਾ।
ਤੇ ਲੈ ਮੈਨੂੰ ਕਿਆ ਪਤਾ, ਮੈਨੂੰ ਤਾਂ ਪਿੱਛੇ ਜਾ ਕੇ ਦੇਖਣਾ ਪੈਣਾ ਪਹਿਲਾਂ ਵੀ ਮੈਂ ਕਿਹੜਾ ਰਹੂੰਗਾ।
ਭਾਜੀ, ਤੁਸੀਂ ਵੀ ਏਦਾਂ ਹੀ ਰੋਂਦੇ ਹੁੰਦੇ? ਤੁਸੀਂ ਕਹਿੰਦੇ ਨਾ ਮੈਂ ਮੰਮੀ ਨੂੰ ਪੁੱਛਣਾ ਪੈਣਾ, ਮੰਮੀ ਗਏ ਵੇ ਆ।
ਕਰਦ ਕਿੱਥੇ ਆ? ਆ ਵੀ ਪਾੜਨੀਆਂ ਪੈਣੀਆਂ, ਪੈਕਿੰਗ ਬਹੁਤ ਤਕੜੀ ਕਰੀ ਹੋਈ ਭਾਈ ਉਹਨਾਂ ਨੇ।
ਹੂੰ ਹੂੰ ਕਰ ਲਿਆ ਹੁਣੇ।
ਉਹ ਪਹਿਲੀ ਵਾਲੀ ਕਰਦ ਮੈਨੂੰ ਲੱਗਦਾ ਬਾਹਰੇ ਉੱਥੇ ਰਸੋਈ 'ਚ ਹੀ
ਹੂੰ
ਮੈਂ ਲੈ ਕੇ ਆਉਂਦਾ,
ਰਹਿ ਗਈ। ਲੈ ਆਓ ਤੁਸੀਂ।
ਤੇ ਹਾਂ ਅਸੀਂ ਉੱਡ ਜਾਣਾ ਉੱਡ ਜੇ, ਗਿੱਧਾ ਪਾਓ ਕੁੜੀਓ ਨੂਰ ਦਾ ਵਿਆਹ, ਗਿੱਧਾ ਪਾ ਦੋ ਕੁੜੀਓ ਮੇਰੀ ਨੂਰ ਦਾ ਵਿਆਹ।
ਧੁੱਪ 'ਚ ਗੱਲਾਂ ਲਾਲ ਹੋਈਆਂ ਪਈਆਂ ਇਹਦੀਆਂ।
ਦੇਖ ਲੈ ਨੂਰ, ਤੇਰੇ ਬਾਹ ਕਰਦੀ ਅੱਜ ਹੈ, ਤੇਰੇ ਬਾਹ ਕਰਦੀ ਹੈ।
ਦੇਖਦੇ ਆ ਜੀ ਫਿਰ ਹੁਣ ਤਰੀਕਾ ਇਹ ਕਾਮਯਾਬ ਹੁੰਦਾ। ਵੈਸੇ ਤਾਂ ਕਾਮਯਾਬ ਹੋਣਾ ਚਾਹੀਦਾ, ਪਰ ਹੁਣ ਡਰ ਇਸ ਗੱਲ ਦਾ ਏ ਵੀ ਮਨਕੀਰਤ ਭਾਈ ਥੋੜਾ ਜਿਹਾ ਹੁਣ ਬੜਾ ਹੋ ਗਿਆ, ਕਿਤੇ ਪਤੰਦਰ ਇਹਨੂੰ ਸਿਆਣਾ ਹੀ ਨਾ,
ਹੂੰ।
ਇਹ ਵੀ ਗੱਲ ਆ।
ਇੱਲਤ ਇੱਲਤੀ ਬਹੁਤ ਆ ਨਾ ਉਹ।
ਇਹ ਗੱਲ ਦਾ ਵੀ ਆ। ਇਹਦਾ ਵੈਸੇ ਹਾਂ, ਇਹ ਵੈਸੇ ਜ਼ਿਆਦਾ ਛੋਟੇ ਬੱਚਿਆਂ ਵਾਸਤੇ ਤਾਂ ਚੀਜ਼ ਠੀਕ ਆ ਇਹ, ਪਰ ਉਹ ਹੁਣ ਹੋ ਗਿਆ ਸ਼ਰਾਰਤੀ ਪੂਰਾ, ਕੁਝ ਨਹੀਂ ਕਹਿ ਸਕਦੇ।
ਉਹ ਤਾਂ ਕੁਝ ਜ਼ਿਆਦਾ ਹੀ ਸ਼ਰਾਰਤੀ ਆ ਨਾ।
ਪਤਾ ਨਹੀਂ ਹੁਣ ਕਾਮਯਾਬ ਹੋਊਗਾ ਤਰੀਕਾ ਇਹ, ਪਤਾ ਨਹੀਂ ਨਹੀਂ, ਪਰ ਉਹ ਬਹੁਤ ਫਰਕ ਰਹੂਗਾ ਰਾਤ ਰੂਤ ਨੂੰ, ਜਿੱਦਾਂ ਬਾਈ ਚਾਂਸ ਉਹ ਉੱਠ ਗਿਆ, ਪਰ ਗਿਰਨ ਗੁਰਨ ਦਾ ਡਰ ਨਹੀਂ ਹੈਗਾ, ਚਲੋ ਸੇਫਟੀ ਤਾਂ ਹੈਗੀ ਆ, ਹੈਨਾ।
ਹੂੰ।
ਦੇਖਦੇ ਆ ਹੁਣ ਇਹਨੂੰ ਕੁਝ ਬਣਾਇਆ ਵਾ ਨਹੀਂ ਹੈ ਵੀ ਕਿੱਕਣਾ ਬਣਨਾ, ਇਹ ਕੁਝ ਦੱਸਿਆ ਵਾ ਹੋਵੇ ਹੈਂ।
ਆਹ ਖੋਲ ਕੇ ਫੋਨ 'ਚ ਫੋ- ਫੋਨ 'ਚ ਫੋਟੋ ਹੋਣੀ
ਹਾਂ, ਇਹਦੇ ਵਿੱਚ ਵੀ ਨਹੀਂ ਹੈਗਾ, ਖਾਲੀ ਹੈ ਇਹ।
ਇਹਦੇ ਚ ਦੇਖ ਤਾਂ ਕੁਛ ਤਾਂ ਚਾਹੀਦਾ ਆ, ਦੇਖ ਤਾਂ ਹੀ ਪਤਾ ਲੱਗੂਗਾ ਬੰਦੇ ਨੂੰ ਵੀ
ਆ।
ਇਹਦੇ ਨਟ ਵੀ ਆ।
ਕਿੱਧਰ ਨੂੰ ਜੋੜਨਾ ਇਹ, ਹਨਾ। ਪੇਚਕਸ ਵੀ ਦਿੱਤਾ ਵਾ ਭਾਈ ਅਗਲਿਆਂ ਨੇ
ਵਾਹ,
ਨਾਲ, ਪਰ ਹੈ ਛੋਟਾ ਜਿਹਾ ਹੀ ਆ, ਪੰਜ ਕੁ ਰੁਪਏ ਦਾ।
ਹੂੰ।
ਕੁਝ ਵੀ ਉਹਨਾਂ ਨੂੰ ਪਤਾ ਹੈ ਵੀ ਇਹਨਾਂ ਨੂੰ ਲੱਭਣਾ ਔਖਾ ਇਹਨਾਂ ਨੂੰ।
ਹੂੰ
ਪੇਜ ਕਾਸ ਦਾ ਦਿਖਾਇਓ ਮੈਨੂੰ।
ਆ ਆਹ ਚੀਜ਼ ਦੇਖ ਲਾ, ਇਹਦਾ ਹਿੰਟ ਜਿਹਾ ਹੁਣ ਆਪਾਂ ਨੂੰ ਮਿਲ ਜੂਗਾ ਵੀ ਕਿਵੇਂ ਬਣਨਾ ਹੈ। ਇਹ ਆਹ ਵਾਲੀਆਂ ਪੱਤੀਆਂ ਤਾਂ ਆਉਣੀਆਂ ਨੀਚੇ ਇਹ ਗੱਦੇ ਦੇ, ਏਦਾਂ।
ਇਹ ਨਾ ਨਾ ਹੋਵੇ ਮਨਕੀਰ ਤੇ ਨਹੀਂ ਤੱਕ ਪੇ ਧੱਕਾ ਮਾਰੇ ਇਹਨੂੰ ਵੀ ਗੱਦੇ ਦੇ ਹੇਠਾਂ ਹੀ ਨਿਕਲ ਜਵੇ।
ਆਹ ਦੇਖੋ ਤੁਸੀਂ, ਦੋ ਮਿੰਟ ਤੱਕ ਤੁਹਾਨੂੰ ਮਿਲਦੇ ਆ। ਹੁਣ ਅਸੀਂ ਪਹਿਲਾਂ ਦੇਖ ਲਈਏ ਸਿਸਟਮ ਕਿੱਧਰ ਨੂੰ ਜੁੜਨਾ ਭਾਈ ਇਹ, ਹਨਾ?
ਹੂੰ।
ਥੋੜਾ ਜਿਹਾ ਦਿਮਾਗ ਨਾਲ ਚੱਲਣਾ ਪੈਣਾ।
ਲੰਬੀਆਂ ਰੋੜਾਂ ਲੱਗਣੀਆਂ ਚਾਰ ਸਾਲ ਹਨਾ। ਥੋੜੇ ਟਾਈਮ ਤੱਕ ਮਿਲਦੇ ਆ।
ਤੇ
ਖੋਦਿਆ ਪਹਾੜ ਨਿਕਲਿਆ ਚੂਹਾ ਜੀ।
ਟਾ ਟਾ ਟਾ।
ਚੂਹੀ।
ਗੱਲ ਆਏ ਆ, ਥੋੜਾ ਜਿਹਾ ਜਦੋਂ ਆਰਡਰ ਕਰਿਆ ਇਹ ਭਾਬੀ ਨੇ, ਉਦੋਂ ਮਿਸਟੇਕ ਹੋ ਗਈ ਭਾਈ। ਇਹ ਇੱਕ ਸਾਈਡ ਦਾ ਹੀ ਆ।
ਮੈਂ ਕਿਹਾ ਮੈਂ ਕਿਹਾ ਇੱਕ ਲਾਈਨ ਬਣਾਈ ਤੇ ਨਹੀਂ ਭੇਜਣਗੇ, ਅੰਤਰਿਆਂ ਨੇ ਇੱਕ ਹੀ ਭੇਜੀ।
ਇਹ ਪਤਾ ਕਿਆ ਗੱਲ ਹੋ ਗਈ ਜੀ, ਇਹ ਇੱਕ ਸਾਈਡ ਦੀ ਉਹ ਜਾਲੀ ਆਈ ਆ। ਇਹ ਮਿਲ ਤਾਂ ਪੂਰਾ ਵੀ ਜਾਂਦਾ ਇਹ ਚਾਰੇ ਚਾਰੇ ਸਾਈਡਾਂ ਦਾ, ਤਿੰਨੇ ਸਾਈਡਾਂ ਦਾ, ਸੌਰੀ, ਇੱਕ ਸਾਈਡ ਤਾਂ ਚਲੋ ਢੋ ਹੁੰਦੀ ਉਹ ਆ।
ਹੂੰ
ਪਰ ਹੁਣ ਭਾਈ ਆਰਡਰ ਕਰਨ ਲੱਗਿਆ ਨੇ ਕਾਲੇ ਹੀ ਇੰਨੇ ਹੋਏ ਵੇ ਤੇ ਇੱਕ ਦਾ ਹੀ ਕਰਤਾ। ਇੱਕ ਦਾ ਹੁਣ ਕਿਆ ਕਰੀਏ? ਚਲੋ ਮੰਨਦੇ ਆ ਜਿਹੜਾ ਇਹਨਾਂ ਵਾਲਾ ਬੈੱਡ ਆ ਉਹ ਕੰਧ ਦੇ ਨਾਲ ਲੱਗਿਆ ਹੋਇਆ, ਉਹਨੂੰ ਚਲੋ ਸਨੈਟੀ ਨਹੀਂ ਹੈਗੀ। ਉਹ ਕੰਧ ਦੇ ਇੱਕ ਸਾਈਡ ਚਲੋ ਕੰਧ ਹੋ ਗਈ, ਦੂਜੀ ਸਾਈਡ ਢੋ ਹੋ ਗਈ, ਤੀਜੀ ਸਾਈਡ ਹੁਣ ਇਹਨੂੰ ਜਿਹਦਾ ਪੈਂਦਾ ਵੱਲ ਲਾਉਂਦੇ ਆ ਫਿਰ ਉਹ ਸਾਈਡ ਖਾਲੀ ਰਹਿੰਦੀ, ਜੇ ਉਧਰ ਲਾਉਂਦੇ ਆ ਤਾਂ ਪੈਂਦਾ ਖਾਲੀ ਰਹਿੰਦੀ।
ਕਿਉਂਕਿ ਦੁਪਹਿਰ ਨੂੰ ਤਾਂ ਕੱਲਾ ਸੌਊਗਾ ਹੀ, ਚੱਲ ਜੇ ਅਹ, ਸ਼ਾਮ ਨੂੰ ਦੀਦੀ ਤੇ ਭਾਜੀ ਸੌ ਜਾਂਦੇ ਆ।
ਹਾਂ, ਤੇ ਇਹਦਾ ਫਿਰ ਫਾਇਦਾ ਕੋਈ ਹੋਣਾ ਨਹੀਂ ਜੀ, ਜੇ ਅਸੀਂ ਯੂਜ਼ ਕਰ ਲਈ ਫਿਰ ਇਹ ਚੇਂਜ ਵੀ ਨਹੀਂ ਹੋਣੀ। ਤਾਂ ਹੁਣ ਅਸੀਂ ਸੋਚਦੇ ਹਾਂ ਵੀ ਇਹਨੂੰ ਚੇਂਜ ਹੀ ਕਰ ਲਿਆ ਜਾਵੇ, ਹਨਾ?
ਹੂੰ
ਕਿਆ ਕਰੀਏ, ਇਹਦਾ ਕੰਮ ਉਲਟਾ ਹੋ ਗਿਆ। ਹੁਣ ਤਿੰਨ ਸਾਈਡਾਂ ਵਾਲਾ ਮੰਗਾਵਾਂਗੇ ਪੂਰਾ ਜਿਹੜਾ, ਤੇ ਫਿਰ ਉਹ ਵਾਲਾ ਯੂਜ਼ ਹੋਊਗਾ। ਫਿਲਹਾਲ ਚਲੋ ਇਹਨੂੰ ਦੇਖਦੇ ਹਾਂ ਇੱਕ ਵਾਰ ਲਾ ਕੇ ਵੀ ਕਿਵੇਂ ਲੱਗਦਾ, ਹਨਾ?
ਹੂੰ।
ਤੇ ਤਾਂ ਹੀ ਉਲਝੀ ਜਾਂਦੇ ਅਸੀਂ ਕਦੇ ਵੀ ਯਾਰ ਕਿੱਧਰ ਨੂੰ ਹੋਣਾ ਇਹ ਸੈੱਟ। ਜੈਸੇ ਧਿਆਨ ਨਾਲ ਫਟ ਨਾ ਜਾਵੇ, ਰਿਟਰਨ ਵੀ ਨਹੀਂ ਹੋਣਾ ਇਹ। ਇਹ ਏਦਾਂ ਨਾ ਯੂ ਇਹਦੇ ਚ ਪੈ ਕੇ ਜੀ ਇਹ ਲਓ ਜੀ ਆ ਪੈ ਗਿਆ
ਚੱਲ ਮੇਰੇ ਕੋਲ।
ਹੈ।
ਆ ਨੂਰ ਨੂੰ
ਤੇ ਇਹਨੂੰ ਹੁਣ ਇੱਥੇ ਲੱਗ ਜਾਣੇ ਆਹ,
ਹਰਗੁਣ ਨੂੰ ਝੂਟਾ ਬਣਾ ਲਓ ਇਹਦੇ ਵਿੱਚ।
ਲੈ ਝੂਟਾ, ਇਹ ਐਦਾਂ ਲੱਗ ਜਾਣੀ ਜੀ ਇਹ। ਆਹ ਦੇਖੋ, ਚੀਜ਼ ਬਹੁਤ ਵਧੀਆ, ਇਹੋ ਜਿਹੀ ਗੱਲ ਨਹੀਂ, ਚੀਜ਼ ਤਾਂ
ਹੂੰ।
ਆਏ।
ਇੱਕ ਨੰਬਰ ਆ ਇਹ। ਆਹ ਦੇਖੋ, ਓਹੋ ਠੀਕ ਆ ਹੋ ਗਿਆ।
ਹੂੰ,
ਇਹ ਐਦਾਂ ਹੀ ਉੱਪਰ ਜਾਣਾ, ਉੱਪਰੋਂ।
ਉਹ ਜੈਸਮੀਨ ਨੇ ਪਾਇਆ ਦੇਖੋ।
ਇੱਕ ਮਿੰਟ ਯਾਰ, ਆਹ ਗਲਤ ਪਾ ਹੋ ਗਈਆਂ ਇਹ। ਨਹੀਂ, ਹਾਂ ਠੀਕ ਹੈ, ਏਦਾਂ ਜਾਲੀ ਵੈਸੇ ਆਹ ਬੜੀ ਬਾਹਰ ਆਣੀ ਦੀ, ਆਪਾਂ ਨੇ ਗਲਤ ਪਾ ਹੋ ਗਿਆ ਸਿਸਟਮ।
ਸਹੀ ਹੈ।
ਨਹੀਂ ਚਲੋ ਟਰਾਈ ਕਰਕੇ ਹੀ ਦੇਖਣਾ।
ਉਹ ਇੱਕ ਵਾਰੀ ਟਰਾਈ ਤਾਂ ਕਰਕੇ ਦੇਖ ਲਓ ਵੀ ਬਣਨੀ ਕਿੱਧਰ ਨੂੰ ਆ।
ਪੁੱਠੇ ਸਿੱਧੇ ਦਾ ਆਪਾਂ ਕਿਹੜਾ ਲੱਖਣਾ ਲਾ ਕੇ।
ਡਿਜ਼ਾਈਨ ਅੰਦਰ ਹੋ ਗਿਆ ਨਾ, ਐਦਾਂ ਹੋ ਗਿਆ। ਇਹ ਇਧਰੋਂ ਇਹ ਐਵੇਂ ਪੈ ਜਾਣਾ।
ਲਓ ਜੀ, ਹੈ ਪਿਆ ਨਹੀਂ
ਆ ਹੜ ਗਿਆ, ਮੇਰੇ ਤੇ ਨੋਹ ਨਾਲ ਦੱਬ ਨਹੀਂ ਹੋ।
ਲਿਆ। ਤੂੰ ਨਾ ਨਾ ਤੜਾ ਲਈ ਆਪਣੇ ਆ ਨਵੇਂ ਨਹੁੰ ਲਵਾਏ, ਇੰਨੇ ਪੈਸੇ ਲੱਗ ਗਏ,
ਕਿੰਨੇ ਲੱਖ ਲੱਗੇ?
ਬਥੇਰੇ ਲੱਖ ਲੱਗ ਗਏ।
ਇੰਨੇ ਲੱਖ ਲਾਤੇ।
ਹੱਥ ਕਦੇ ਕਾਲਾ ਹੋ ਗਿਆ?
ਉਹ ਆ ਕੜੇ ਕਰਕੇ ਆ, ਆਹ ਕੜੇ ਦਾ ਚਾਂਦੀ ਵਾਲੇ ਦਾ ਉਹੀ ਕਾਲਸ ਜੀ ਬਹੁਤ ਉਤਰਨ ਲੱਗ ਗਈ, ਤੋਂ ਆ ਹੋਣਾ ਇਹ। ਲਓ ਜੀ, ਇਹ ਹੋ ਗਿਆ ਸੈੱਟ।
ਪਿਆ ਨੀ, ਪੈ ਗਿਆ।
ਇਹਨੂੰ ਨਾ ਐਦਾਂ ਆਹ ਵਾਲੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੇ ਇੱਥੇ ਕੱਸ ਕੇ ਨਟ ਇਹਦੇ ਵਿੱਚ ਪਾ ਕੇ ਨਾ ਐਦਾਂ
ਪੂਰਾ ਦਿਖਾਓ ਲਾ ਕੇ।
ਐਦਾਂ, ਚੱਲ ਪਾ ਕੇ ਦਿਖਾਈ ਦਿੰਦੇ ਹੁਣ, ਕੋਈ ਨਹੀਂ। ਲਓ ਜੀ, ਐਦਾਂ ਪੈ ਗਿਆ ਇਹ ਐਦਾਂ।
ਨੂਰੂ ਪਰੇ ਹੋ ਜਾ ਪੁੱਤ।
ਅਜੇ ਚਲੋ ਨਟ ਕਸੇ ਵੀ ਨਹੀਂ ਆ, ਟੈਂਪਰੇਰੀ ਤੁਹਾਨੂੰ ਇਹ ਵੈਸੇ ਸੈੱਟ ਕਰਕੇ ਦਿਖਾਇਆ। ਇਹ ਨਾ
ਆਹੋ, ਉਹ ਵਿੱਚ ਫਸ ਜਾਣਾ।
ਹਾਂ ਐਦਾਂ ਗੱਦੇ ਦੇ ਥੱਲੇ ਆ ਗਿਆ ਜੀ ਇਹ, ਐਦਾਂ ਲੱਗ ਜਾਣੀ ਇਹ ਫਿਰ।
ਹੂੰ
ਮੰਨ ਲਓ ਚਲੋ ਉਹ ਤਾਂ ਖੁੱਲ ਗਿਆ, ਮੈਂ ਇੱਧਰ ਵਾਲਾ ਦੱਬ ਕੇ ਦਿਖਾਉਣਾ ਹਨਾ। ਉਹ ਤੇਰਾ ਭਲਾ, ਅੱਜ ਉੱਠ ਜਾ ਜੈਸਮੀਨ ਯਾਰ, ਮਾੜਾ ਕਰਾਓ ਤਾਂ ਸਹੀ ਨਾਲ,
ਮੈਂ ਤੁਹਾਨੂੰ ਦੇਖ ਲੂੰਗਾ, ਤੁਸੀਂ ਮੈਨੂੰ ਕਰਦੇ ਬਹੁਤ ਸੋਹਣੇ ਲੱਗ ਰਹੇ ਹੋ।
ਪਾਣੀ ਨੂੰ ਮਾੜਿਆ ਬਸ ਐਦਾਂ ਹੈ ਜੀ ਇਹ।
ਫੜਿਆ ਬਾਬਾ
ਇਹਦੇ ਵਿੱਚ ਨਿਆਣਾ ਖੇਲੀ ਜਾਂਦਾ ਤੇ ਆ ਆ ਆ ਵਾਲੀ ਵੀ ਇੱਥੋਂ ਇਹਦੇ ਵਿੱਚ ਪੈ ਕੇ ਨਾ ਜਿੱਪ ਲੱਗ ਜਾਣੀ।
ਜੀ, ਮੇਰੀ ਗੱਲ ਸੁਣੋ।
ਤੇ ਇੱਕ ਹੋਰ ਸਿਸਟਮ ਆ ਇਹਦਾ, ਜੇ ਹੁਣ ਮੰਨ ਲਓ ਤਿੰਨੇ ਸਾਈਡ ਲੱਗ ਗਈ ਹਨਾ, ਜਿਹੜੀ ਹੁਣ ਆਪਾਂ ਨੇ ਮੰਗਾਉਣੀ ਆ, ਇਹ ਵਾਲੀ ਸਾਤੇ ਪੁੱਠੀ ਲਾ ਹੋ ਗਈ, ਆਹ ਵਾਲਾ ਪਾਸਾ ਅੰਦਰ ਜਾਣਾ ਫੋਨ ਫੋਨ ਪਾਣੀ ਨੂੰ ਇੱਥੇ, ਤੇ ਆਹ ਵਾਲਾ ਪਾਸਾ ਨਾ ਅੰਦਰ ਜਾਣਾ ਦਾ।
ਹੂੰ
ਆ ਦੇਖੋ,
ਇੱਕ ਇੱਕ ਆਹੀ ਫੰਕਸ਼ਨ ਮੈਂ ਦਿਖਾਣਾ ਇਹਦਾ। ਜਿੱਦਾਂ ਹੁਣ ਮੰਨ ਲਓ ਤਿੰਨੇ ਸਾਈਡ ਲੱਗ ਗਈ, ਜੇ ਹੁਣ ਆਪਾਂ ਨੇ ਬੈੱਡ ਪਰ ਬਹਿਣਾ, ਚਲੋ ਨਿਆਣੇ ਇਸ ਵਕਤ ਕਹਿ ਲਓ ਵੀ ਹੈ ਨਹੀਂ ਉਰੇ, ਤਾਂ ਇੱਥੋਂ ਇਹਨੂੰ ਐਦਾਂ ਦੱਬੋ ਵਿੱਚ ਨੂੰ ਕਰ, ਜਦ ਨੂੰ ਨੀਚੇ ਕਰ ਇਹਨੂੰ, ਐਦਾਂ ਬਿਲਕੁਲ ਫੋਲਡ ਹੋ ਜਾਂਦੀ ਹੈ। ਉਹ ਭਾਈ ਹੋ ਬਰਾਬਰ, ਲਓ ਜੀ, ਤੇ ਕਰ ਲਾ ਬਰਾਬਰ ਬਰਾਬਰ ਕਰ ਲਾ, ਹਾਂ ਐਦਾਂ ਹੋ ਜਾਂਦੀ ਆ।
ਥੋੜਾ ਜਿਹਾ ਔਖਾ ਔਖਾ ਹੁੰਦਾ।
ਇਹਨੂੰ ਆਪਣਾ ਚਾਦਰ ਦੇ ਨੀਚੇ ਦੇ ਦਿਓ ਆਹ ਚੀਜ਼ ਨੂੰ, ਹੈ ਚਾਹੇ ਜਿੱਦਾਂ ਮਰਜ਼ੀ ਕਰ ਲਓ, ਬਿਲਕੁਲ ਆਰਾਮ ਨਾਲ ਬੈਠੋ।
ਤੁਸੀਂ ਨਾਈਫ ਤੇ ਨਾ ਬੈਠ ਜਿਓ।
ਨਹੀਂ ਨਾਈਫ ਕਿਹੜਾ ਟੁੱਟਣ ਲੱਗਿਆ, ਕੋਈ ਗੱਲ ਉਹ ਤੂੰ ਵਿੱਚੇ ਨਹੀਂ ਜਾਂਦਾ ਕੱਦੂ ਦੇ।
ਚਲੋ ਫਿਰ ਲਿਓ ਰੀਪੈਕ।
ਤੇ ਐਦਾਂ ਹੋਣਾ ਜੀ, ਇਹ ਹੈ ਸਿਸਟਮ ਬਹੁਤ ਵਧੀਆ, ਤੇ ਭਾਈ ਮੰਗਾ ਕੇ ਦੇਖਿਓ ਆਪਣੇ ਬੱਚਿਆਂ ਵਾਸਤੇ ਹਨਾ। ਤੇ ਹਾਰਡ ਹੈ, ਐਦਾਂ ਨਹੀਂ ਐਦਾਂ ਨਹੀਂ ਹੈਗਾ ਵੀ ਬਿਲਕੁਲ ਲਫਾਫਾ ਨਹੀਂ, ਲਫਾਫੇ ਵਾਲਾ ਕੰਮ ਨਹੀਂ, ਵਧੀਆ ਚੀਜ਼ ਆ।
ਵਧੀਆ ਹੈ ਵੀ ਕੁਆਲਿਟੀ। ਹੂੰ ਆ ਲੋਹਾ ਜਿਹਾ ਵੀ ਵਧੀਆ ਲੱਗਿਆ ਵਾ ਤਾਂ।
ਹਾਂ ਹੁਣ ਭਾਈ ਕਰੀਏ ਇਹਨੂੰ ਰੀਪੈਕ ਫੇਰ ਦੁਬਾਰਾ ਹਨਾ।
ਹੂੰ
ਲਓ ਜੀ, ਹੁਣ ਤਿੰਨ ਸਾਈਡ ਵਾਲਾ ਮੰਗਾਵਾਂਗੇ, ਫੇਰ ਉਹਦੇ ਪਰ ਬਲੌਗ ਬਣਾਵਾਂਗੇ, ਫੇਰ ਤੁਹਾਨੂੰ ਦਿਖਾਵਾਂਗੇ, ਮਨਕੀਰਤ ਨੂੰ ਵਿੱਚ ਛੱਡਾਂਗੇ।
ਇਹ ਨਿਕਲਦਾ ਕਿਉਂ ਨਹੀਂ ਇਹਦਾ ਪੋਰਸ਼ਨ?
ਉਹ ਵੀ ਮਨਕੀਰਤ ਨੂੰ ਇਕੱਲੇ ਨੂੰ ਛੱਡ ਕੇ ਦੇਖਣਾ ਵੀ ਉਹ ਇਹਦੇ ਨਾਲ ਕੋਈ ਜ਼ਬਰਦਸਤੀ ਤਾਂ ਨਹੀਂ
ਹਾਂ
ਜੇ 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 ਮਨਕੀਰਤ ਪੈ ਗਿਆ ਤਾਂ ਦੁਨੀਆ ਦਾ
ਕਰਦਾ।
ਨਹੀਂ ਨਹੀਂ, ਇੱਕ ਅੱਧਾ ਦਿਨ ਤਾਂ ਨਿਆਣਾ ਕੋਈ ਵੀ ਆ ਕਰੂੰਗਾ।
ਹਰ ਇੱਕ ਬੱਚਾ ਪੈ ਜਾਊਗਾ।
ਨਹੀਂ ਨਹੀਂ, ਵੀ ਇਹਨੂੰ ਉਹ ਇਹਨੂੰ ਮਤਲਬ
ਤੇ
ਪਾਸ ਕਰਦਾ ਕਿ ਫੇਲ ਕਰਦਾ ਕਿ ਜਾਣ ਕੇ ਪਾੜ ਦਿੰਦਾ।
ਕਿ ਇਹਦੇ ਉੱਪਰ
ਨਹੀਂ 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 ਜਾਣੀ
ਕਿ ਇਹਦੇ ਉੱਪਰੋਂ ਦੀ ਇਹ ਨਾ ਪਲਟ ਜਾਵੇ ਕਿਤੇ, ਐਂ ਵੀ ਦੇਖ ਹੋਣਾ।
ਨਹੀਂ ਨਹੀਂ ਨਹੀਂ, ਆਏ ਨਹੀਂ,
ਨਹੀਂ, ਇਹਦੀ ਲਈ ਤਾਂ ਖਾਸਾ ਲੰਬਾ ਹੋਣਾ ਹੈ।
ਆਏ ਨਹੀਂ ਪਲਟਦਾ,
ਪਰ ਮਨਕੀਰਤ ਆਪਣਾ ਜ਼ਿਆਦਾ ਹੀ ਤੇਜ਼ ਹੈ ਨਾ ਕੁਛ।
ਆਏ ਨਹੀਂ ਪਲਟਦਾ। ਤੇ ਇਹਦਾ ਹੈਵੀ ਚੀਜ਼ ਆ ਇਹ, ਉਦਾਂ ਹੀ ਥੋੜੀ ਉਹਨਾਂ ਨੇ ਪੂਰੇ ਬਣਾਇਆ ਵਾ ਇਹ।
ਹੂੰ ਤਾਂ ਵਧੀਆ ਏ।
ਵੈਸੇ ਹੈ ਇਹ ਜਿਹੜੇ ਜ਼ਿਆਦਾ ਛੋਟੇ ਬੱਚੇ ਆ ਹੈ ਉਹਨਾਂ ਵਾਸਤੇ ਆ।
ਹੂੰ ਹੂੰ ਸਾਲ ਦਾ ਹੋ ਗਿਆ ਨਾ ਉਹ।
ਮਨਕੀਰਤ ਹੁਣ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਥੋੜਾ ਜਿਹਾ ਬੜਾ ਹੋ ਗਿਆ ਉਹ, ਪਰ ਹਿਲਤਾ ਬਹੁਤ ਕਰਦਾ ਜੀ ਉਹ, ਤਾਂ ਕਰਕੇ।
ਹੂੰ।
ਗਿਆ ਕਿਹਦੇ ਤੇ ਆ? ਨਹੀਂ, ਭਤੀਜਾ ਕਿਹਦਾ ਫਿਰ?
ਚਾਚੇ ਦਾ,
ਹਾਂ
ਚਾਚੇ ਵਾਂਗੂ ਇੱਲਤੀ ਆ ਪੂਰਾ।
ਇਹ ਗੱਲ ਆ ਜੀ।
ਹਜੇ ਮੰਮੀ ਨਹੀਂ ਆਏ ਹੈਗੇ।
ਓਹੋ, ਆਹ ਆਹ ਥੋੜੀ ਖੋਲਣੇ ਤੇ ਇਹਦਾ ਆਹ ਹੀ ਖੋਲ ਤੇ ਹਾਂਜੀ ਖੋਲਣੇ।
ਨਾ, ਮੈਨੂੰ ਲੱਗਦਾ ਖੋਲਣੇ ਸੀਗੇ, ਨਿਕਲੇ ਉਹਦੇ ਵਿੱਚ ਤੇ ਇਹ
ਹਾਂ ਪਤਾ ਨਹੀਂ।
ਸਾਰਾ ਕੁਝ ਪੈਕ ਕਰਕੇ ਪਾ ਦੋ ਵਿੱਚ।
ਤੇ ਹੁਣ ਕਰੀਏ ਜੀ ਇਹਨੂੰ ਰੀਪੈਕ। ਲਓ ਜੀ, ਹੋ ਗਿਆ ਕੱਲਾ ਕੱਲਾ।
ਵੀਰ ਆ ਗਿਆ, ਮਾੜਾ ਜਿਹਾ ਪੁੱਛ ਲਓ।
ਵਾਹ ਦਾ ਸਿਸਟਮ ਹੈ ਬਾਈ, ਇਹਨਾਂ ਨੇ ਹੋਰ ਮੰਗਾ ਲਿਆ ਯਾਰ।
ਹਾਂ,
ਸਿੰਗਲ ਹੈ।
ਇੱਕ ਸਾਈਡ ਦੀ ਵਾਲੀ ਆ ਇਹ,
ਇੱਕ ਸਾਈਡ ਦੀ ਕਿੱਦਾਂ?
ਇੱਕ ਸਾਈਡ ਮਤਲਬ ਇੱਕ ਸਾਈਡ ਹੀ ਲੱਗਣੀ ਆ, ਤਿੰਨ ਸਾਈਡ ਵਾਲੀ ਆਉਣੀ ਸੀ। ਹਾਂ ਜੀ,
ਤਿੰਨ ਵਾਲੀ ਚਾਹੀਦੀ ਫਿਰ, ਹੋਰ ਕਿਆ।
ਇੱਕ ਸਾਈਡ ਦਾ ਕਿਆ ਫਾਇਦਾ, ਇਹ ਤਾਂ ਫਿਰ ਚੇਂਜ ਹੀ ਕਰ ਦਿੰਦੇ, ਹੁਣ ਮੋੜੇ ਦਿੰਦੇ ਹਨਾ।
ਨਹੀਂ, ਹੋਰ
ਤਿੰਨ ਸਾਈਡ ਵਾਲੀ ਮੰਗਾਉਨੇ ਆ, ਤਾਂ ਹੀ ਫਾਇਦਾ।
ਨਹੀਂ, ਇੱਕੇ ਵਾਲੀ ਆ ਬਸ ਇਹੀ।
ਇੱਕੇ ਆ, ਇੱਕ ਸਾਈਡ ਦੀ ਉਹ ਆ
ਇੱਕ ਸਾਈਡ ਦੀ ਆਈ ਜੀ।
ਐਦਾਂ ਬਸ ਇੱਕ ਸਾਈਡ,
ਇਹ ਕੀ ਦੀਦੀ ਕਿੰਨੀ ਸੋਹਣੀ ਕਹਿੰਦੀ ਇਹ ਕੀ।
ਇਹਦਾ ਕਿਆ ਫਾਇਦਾ ਫਿਰ ਇੱਕ ਸਾਈਡ ਦਾ?
ਇੱਕ ਸਾਈਡ ਦੀ ਦਾ ਕੋਈ ਫਾਇਦਾ ਨਹੀਂ। ਲੈ ਵਿੱਚੇ ਪਾ ਦੇ।
ਇਹਦਾ ਤਿੰਨ ਵਾਲੀ ਓ ਚਾਹੀਦੀ ਆ।
ਹਾਂ ਸਾਨੂੰ ਤਾਂ ਤਿੰਨ ਵਾਲੀ ਦਾ ਵੀ ਆਏ ਹੋਇਆ ਵਾ ਵੀ ਉਹ ਪਤੰਦਰ ਕਿਤੇ ਉਂਗਲ ਪਤਾ ਨਹੀਂ ਟਿਕੂਗਾ
ਭਾਜੀ, ਆ ਦਿਓ ਮੇਰੇ ਕੋਲ।
ਅਸੀਂ ਦੋ ਕੰਧਾਂ ਉਹਦੇ ਸਾਈਡ ਤੇ ਪਾਏ ਹੁੰਨੇ ਆ, ਸਾਨੂੰ ਕੁਝ ਨਹੀਂ ਸਮਝਦਾ।
ਨਹੀਂ।
ਜੇ ਦੋ ਵੀ ਹੁੰਦੀ ਆ ਤਾਂ ਵੀ ਚੱਲ ਜਾਣਾ ਤਾਂ ਕੰਮ।
ਦੋ ਹੁੰਦੀਆਂ ਤਾਂ ਵੀ ਚੱਲ ਜਾਂਦਾ ਤਾ, ਕਿਉਂਕਿ ਇੱਕ ਪਾਸੇ ਕੰਧ ਹੈਗੀ, ਇੱਕ ਪਾਸੇ ਢੋ ਹੈਗੀ।
ਸਾਡੇ ਉੱਪਰੋਂ ਦੀ ਵੀ ਟੱਪ ਜਾਂਦਾ ਨਾ ਉਹ।
ਇਹ ਕਿੱਦਾਂ ਹੋ?
ਉਹ ਇਹਦਾ ਬਾਹਰੇ ਤੇ ਇਹਦੇ ਵਿੱਚੇ ਸੀ ਤੇ।
ਚਲੋ ਫਿਰ ਲਿਆਓ।
ਚਲੋ ਠੀਕ ਆ ਜੀ, ਫਿਰ ਹੁਣ ਚੇਂਜ ਕਰਨੇ ਪੈਣੇ ਆ ਇਹ ਹਨਾ। ਮਿਲਦੇ ਆ ਤੁਹਾਨੂੰ, ਮਿਲਦੇ ਤੁਹਾਨੂੰ ਹੁਣ ਅਗਲੇ ਬਲੌਗ 'ਚ।
ਅਗਲੇ ਵਲੌਗ 'ਚ ਮਿਲਦੇ ਆ ਜੀ।
ਇਹ ਚੇਂਜ ਕਰਕੇ ਤਿੰਨ ਵਾਲੀ ਮੰਗਾਵਾਂਗੇ, ਫਿਰ ਦਵਾ ਨਵਾਂ ਬਲੌਗ ਬਣਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਜੀ।
ਸਤਿ ਸ਼੍ਰੀ ਅਕਾਲ।
ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।